ਮੁੰਡਾ ਰੌਕਸਟਾਰ ਤੇ ਕੁੜੀ ਕਿਹੜਾ ਘੱਟ ਹੈਗੀ ਹੈ?
ਕੁੜੀ ਸੁਪਰਸਟਾਰ ਹੈ ਜੀ।
ਤੁਸੀਂ ਸੁਣਾਓ, ਠੀਕ ਠਾਕ? ਤੇ ਮੂਵੀ ਦਾ
ਮੇਰੀ ਵੀ ਤਾਰੀਫ ਕਰ ਦੋ ਹੁਣ। ਆਹ ਗਲਤ ਗੱਲ ਆ ਯਾਰ।
ਹਾਂ ਯਾਰ, ਹਾਂ ਤੇ ਗਲਤ ਗੱਲ ਹੈ ਯਾਰ।
ਫਿਰ ਅਸੀਂ ਮੁੰਡੇ, ਅਸੀਂ ਫਿਰ ਕੁੜੀਆਂ ਦੀ ਤਾਰੀਫ ਹੋਇਆ, ਫਿਰ ਪਤਾ ਹੈ।
ਨਹੀਂ ਯਾਰ, ਨਹੀਂ
ਭਰਾ ਦੀ ਤਾਰੀਫ ਤਾਂ ਕਰਨੀ ਬਣਦੀ ਆ।
ਨਹੀਂ, ਭਰਾ ਸਾਡਾ ਤਾਂ ਵੈਸੇ ਹਸਮੁਖ ਹੈਗਾ ਤੇ ਨਹੀਂ ਵੈਸੇ
ਯਾਰ, ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਅਦਿਤੀ ਆਰਿਆ ਤੇ ਸਾਡੀ ਫਿਲਮ ਆ ਰਹੀ ਹੈ 12 ਜਨਵਰੀ ਨੂੰ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਤੇ ਤੁਸੀਂ ਜ਼ਰੂਰ ਜਾ ਕੇ ਦੇਖਿਓ। ਤੇ ਮੈਂ ਇੱਕ ਨਿਊਜ਼ ਰਿਪੋਰਟਰ ਬਣੀ ਹਾਂ ਤੇ ਬਹੁਤ ਵਧੀਆ ਲੱਗ ਰਿਹਾ।
ਚੱਲ ਓ ਬੱਲਿਆ, ਸਾਡੇ ਨਾਮ ਦੇ ਸਦਾਈ ਇੱਥੇ ਮੇਲੇ ਲੱਗਣੇ।
गौर से देखिए इस मासूम चेहरे पे, इस चेहरे के पीछे है एक मासूम सा शरारती बच्चा जिसको मलाई खाना बहुत पसंद है। अपने घरों की मलाई सारे छुपा के रखा करो। <laughs>
ਬਿੱਲਾ, ਬਿੱਲੇ ਦਾ ਬਿੱਲਾ ਕਹਿ ਸਕਦੇ ਅਸੀਂ। ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਪੰਜਾਬੀ ਇੰਡਸਟਰੀ ਦੀ ਗੱਲ ਕਰੀਏ, ਚਾਹੇ ਉਹ ਮੂਵੀਜ਼ ਹੋਣ, ਚਾਹੇ ਮਿਊਜ਼ਿਕ ਹੋ, ਜਿਸ ਨੇ ਪੂਰੀ ਦੁਨੀਆ ਤੇ ਹਮੇਸ਼ਾ ਰਾਜ ਕੀਤਾ ਹੈ। ਅੱਜ Bollywood ਦੀ ਗੱਲ ਕਰੀਏ ਤਾਂ Bollywood ਦੇ ਵਿੱਚ ਵੀ ਪੰਜਾਬੀ ਜਿਹੜਾ ਮਿਊਜ਼ਿਕ ਹੈਗਾ ਉਹ ਕਿਤੇ ਨਾ ਕਿਤੇ ਜ਼ਰੂਰ ਦਿਖਾਈ ਦਿੰਦਾ। ਤੇ ਅੱਜ ਸਾਡੇ ਨਾਲ ਨਵਾਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ 2024, ਤਾਂ 2024 ਦੇ ਵਿੱਚ ਵੱਡੇ ਪਰਦੇ ਤੇ ਪੰਜਾਬੀ ਮੂਵੀ ਆ ਰਹੀ ਹੈ, ਤਾਂ ਜਿਸ ਦਾ ਨਾਮ ਹੈ ਮੁੰਡਾ ਰੌਕਸਟਾਰ, ਜਿਹੜਾ ਕਿ ਤੁਹਾਨੂੰ ਅਸੀਂ ਤੋਹਫਾ ਦੇਣ ਜਾ ਰਹੇ ਹਾਂ। ਤਾਂ ਸਾਡੇ ਨਾਲ ਸਟਾਰ ਕਾਸਟ ਹੈਗੇ ਨੇ ਯੁਵਰਾਜ ਹੰਸ ਜੀ ਤੇ ਅਦਿੱਤੀ ਆਰਿਆ ਜੀ ਹੈਗੇ, ਜਿਹੜੇ ਸਟਾਰ ਕਾਸਟ ਨੇ ਮੂਵੀ ਦੇ। ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੇ ਵਿੱਚ ਤੋਹਫਾ ਦੇਣ ਜਾ ਰਹੇ ਹੋ ਲੋਕਾਂ ਨੂੰ।
ਹਾਂਜੀ sir, let's hope for the best. ਨਵੇਂ ਸਾਲ ਤੇ ਲੋਹੜੀ ਦਾ ਇਕੱਠਾ ਜਸ਼ਨ ਮਨਾਵਾਂਗੇ
ਬਿਲਕੁਲ,
ਪੂਰੇ ਪੰਜਾਬ ਨਾਲ ਬਣਾਵਾਂਗੇ।
12 ਤਰੀਕ ਨੂੰ। ਹਾਂਜੀ,
ਪੂਰੇ ਪੰਜਾਬ ਦੇ ਨਾਲ ਮੁੰਡਾ ਰੌਕਸਟਾਰ, ਮੁੰਡਾ ਰੌਕਸਟਾਰ ਤੇ ਕੁੜੀ ਕਿਹੜਾ ਘੱਟ ਹੈਗੀ ਹੈ?
ਕੁੜੀ ਸੁਪਰਸਟਾਰ ਹੈ ਜੀ।
ਸਹੀ ਗੱਲ ਹੈ।
ਕੁੜੀ ਪਲੈਨਟ
ਗੈਲੈਕਸੀ।
ਆ ਗੈਲੈਕਸੀ।
ਬਿਲਕੁਲ, ਅਸੀਂ ਦੇਖੀਏ ਤਾਂ ਅਸੀਂ ਬੜੇ ਟਾਈਮ ਤੋਂ ਦੇਖ ਰਹੇ ਸੀ। ਮੈਂ ਵੀ ਚਲੋ ਸੂਟ ਹੀ ਤੁਹਾਡਾ ਬੜਾ ਸੋਹਣਾ ਹੈਗਾ, ਪਤਾ ਨਹੀਂ ਕਿੱਥੋਂ ਸਵਾਇਆ ਤੁਸੀਂ, ਕਿੱਥੋਂ ਲੈ ਕੇ ਕਿੱਥੋਂ ਆਏ, ਕਈਆਂ ਤੇ ਹੀ ਸਵਾਲ ਹੋਣਗੇ।
Thank you. ਮੈਨੂੰ ਤੇ ਆਪ ਨਹੀਂ ਪਤਾ ਯਾਰ, ਮੇਰੀ ਟੀਮ ਨੇ ਅਰੇਂਜ ਕੀਤਾ। ਵਧੀਆ ਲੱਗ ਰਿਹਾ ਫੇਰ ਠੀਕ ਹੈ, thank you.
ਨਹੀਂ, ਬੜਾ ਸੋਹਣਾ ਲੱਗ ਰਿਹਾ। ਹੋਰ ਬਈ ਤੁਸੀਂ ਸੁਣਾਓ, ਠੀਕ ਠਾਕ? ਤੇ ਮੂਵੀ ਦਾ
ਮੇਰੀ ਵੀ ਤਾਰੀਫ ਕਰ ਦੋ ਹੁਣ। ਆਹ ਗਲਤ ਗੱਲ ਆ ਯਾਰ।
ਹਾਂ ਯਾਰ, ਹਾਂ ਤੇ ਗਲਤ ਗੱਲ ਹੈ ਯਾਰ।
ਫਿਰ ਅਸੀਂ ਮੁੰਡੇ, ਅਸੀਂ ਫਿਰ ਕੁੜੀਆਂ ਦੀ ਤਾਰੀਫ ਹੋਇਆ, ਫਿਰ ਪਤਾ ਹੈ।
ਨਹੀਂ ਯਾਰ, ਨਹੀਂ ਯਾਰ।
ਭਰਾ ਦੀ ਤਾਰੀਫ ਤਾਂ ਕਰਨੀ ਬਣਦੀ ਆ।
ਨਹੀਂ, ਭਰਾ ਸਾਡਾ ਤਾਂ ਵੈਸੇ ਹਸਮੁਖ ਹੈਗਾ ਤੇ ਨਹੀਂ ਵੈਸੇ ਹੈ।
ਯਾਰ, ਮੈਂ ਖਾਤੀ ਹੈ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਯਾਰ, ਆਈ ਸਵੇਅਰ।
ਬਸ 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 ਬਸ, नहीं नहीं, आपसे नहीं, इनसे चाहिए थी, आपने तो बोल दिया था ऑलरेडी।
ਨਹੀਂ ਬਾਈ ਦੇ ਦੇਖੋ, ਨਹੀਂ ਬਾਈ ਤਾਂ ਵੈਸੇ ਹੀ ਬੜੇ ਹਸਮੁਖ ਹੈਗੇ ਨੇ।
ਨਹੀਂ ਨਹੀਂ
ਅਸੀਂ ਤਾਂ ਵੇਖੀਏ ਨਾ ਜਦੋਂ ਦੇ ਇਹਨਾਂ ਐਨਰਜੀ ਪਤਾ ਨਹੀਂ ਕਿੱਥੋਂ ਆਉਂਦੀ ਹੈ ਤੇ ਹੱਸ ਰਹੇ ਨੇ ਜਦੋਂ ਦੇ ਬੈਠੇ, ਨਹੀਂ ਤਾਂ ਇਹਨਾਂ ਤਾਂ ਬੰਦਾ ਉਹ ਹੋ ਜਾਂਦਾ, ਨਹੀਂ ਯਾਰ ਮੈਂ ਤਾਂ ਥੱਕ ਗਿਆ।
ਨਹੀਂ ਨਹੀਂ ਭਾਜੀ, ਸ਼ੁਕਰ ਹੈ ਸਾਡਾ ਕੰਮ ਆ ਰਿਹਾ ਲੋਕਾਂ ਦੇ ਸਾਹਮਣੇ। ਇਸ ਤੋਂ ਉਹਦੀ ਵੱਡੀ ਐਨਰਜੀ ਦਾ ਸੋਰਸ ਕੀ ਹੋ ਸਕਦਾ ਹਨਾ?
ਬਿਲਕੁਲ।
ਤਾਂ ਇੰਨਾ ਹਾਰਡ ਵਰਕ ਕਰੀਦਾ, ਸਾਲ ਸਾਲ ਲੱਗ ਜਾਂਦਾ ਫਿਲਮ ਨੂੰ ਕਰਦਿਆਂ।
ਨਾਲੇ ਬਿਲਕੁਲ ਬਿਲਕੁਲ, ਤੁਹਾਡੇ ਪਿੱਛੇ ਜਿਹੜੇ ਤੁਹਾਡੇ ਫਾਦਰ ਸਾਹਿਬ ਹੈਗੇ ਨੇ, ਜਿਨ੍ਹਾਂ ਨੇ ਪੂਰੇ ਆਪਣੀ ਜ਼ਿੰਦਗੀ ਜਿਹੜੀ ਮਿਊਜ਼ਿਕ ਵਾਸਤੇ ਲਗਾਈ ਹੈ, ਪੰਜਾਬੀ ਲੋਕ, ਪੰਜਾਬੀ ਸੁਫਿਆਨੇ ਦੀ ਗੱਲ ਕਰੀਏ,
ਜੀ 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 ਜੀ, ਬਿਲਕੁਲ ਬਿਲਕੁਲ। ਉਹ ਤਾਂ ਸਾਡੀ ਫੈਮਿਲੀ ਦਾ ਪਿਲਰ ਨੇ, ਨਹੀਂ ਮੇਨ ਪਿਲਰ ਨੇ। ਸੋ ਉਹਨਾਂ ਦੇ ਆਸ਼ੀਰਵਾਦ ਨਾਲ ਔਰ ਆਡੀਅੰਸ ਦਾ ਹਮੇਸ਼ਾ।
ਇੱਕ ਵੱਡੀ ਖੁਸ਼ੀ ਦੀ ਗੱਲ ਨਾਲ ਇਹ ਵੀ ਹੈ, ਮੂਵੀ ਦੇ ਵਿੱਚ ਤੁਹਾਡੇ ਪਿਤਾ ਜੀ ਨੇ ਨਾਲੇ ਗਾਣਾ ਵੀ ਗਾਇਆ। ਚਲੋ ਇੱਥੇ ਮੌਜੂਦ ਸੀ, ਚਲੋ ਜ਼ਰੂਰੀ ਕੰਮ ਸੀ, ਕੁਰਸੀ ਚਲੋ ਕੁਰਸੀ ਤੋਂ ਇਸੇ ਕਰਕੇ ਤੁਹਾਨੂੰ ਥੱਲੇ ਆਂਦਾ ਕਿਉਂਕਿ ਤੁਹਾਡੇ ਪਿਤਾ ਜੀ ਨਾਲ ਬੈਠੇ ਹੋਏ ਸੀ।
ਹਾਂਜੀ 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 ਹਾਂਜੀ,
ਤੇ ਮੂਵੀ ਜਿਹੜੀ ਰੌਕਸਟਾਰ ਹੈਗੀ, ਮੁੰਡਾ ਰੌਕਸਟਾਰ ਨਾਮ ਰੱਖਿਆ ਗਿਆ, ਤਾਂ ਇਸ ਦੇ ਵਿੱਚ ਕੀ ਜਿਹੜੀ ਅਜਿਹੀ ਕਹਾਣੀ ਹੈਗੀ ਹੈ ਜਿਹੜੀ ਅਸੀਂ ਦਰਸ਼ਕ ਜਿਹੜੀ ਦੇਖਣ ਦੇ ਲਈ ਪੂਰੇ ਉਤਸੁਕ ਹੈਗੇ ਨੇ?
ਮੁੰਡਾ ਰੌਕਸਟਾਰ ਦੀ ਕਹਾਣੀ ਇਹ ਹੈ ਜੀ ਕਿ ਇੱਕ ਇਨੋਸੈਂਟ ਜਿਹਾ ਮੁੰਡਾ ਆ, ਕਲੱਬ 'ਚ ਗਾਉਂਦਾ ਹੁੰਦਾ ਆ।
ਤੁਹਾਡੇ ਵਰਗਾ।
ਹਾਂ, ਐਕਚੁਅਲੀ ਉਹ ਜਿਹੜਾ ਇਨੋਸੈਂਸ ਆ, ਉਹ ਮੈਂ ਆਪਣੇ ਆਪ ਨਾਲ ਰਿਲੇਟ ਕਰ ਪਾ ਰਿਹਾ, ਕਿਉਂਕਿ ਉਹ ਮੇਰੇ ਲਈ ਈਜ਼ੀ ਸੀਗਾ, ਬਟ ਜਿਹੜਾ ਐਗਰੈਸਿਵ ਪਾਰਟ ਸੀਗਾ ਉਹ ਥੋੜ੍ਹਾ ਮੇਰੇ ਚੈਲੰਜਿੰਗ ਸੀਗਾ, ਬਟ ਟੱਚਵੁੱਡ ਵਧੀਆ, I hope ਹੋ ਗਿਆ ਹੋਵੇ। ਤੇ ਉਹਨੂੰ ਸ਼ੌਂਕ ਹੁੰਦਾ ਗਾਉਣ ਦਾ। ਇੱਕ ਆਰਟਿਸਟ ਨੂੰ ਕਿੰਨੀਆਂ ਮੁਸ਼ਕਿਲਾਂ, ਕਿੰਨੀਆਂ ਔਕੜਾਂ, ਕੀ ਕੁਛ ਕਰਨਾ ਪੈਂਦਾ, ਸਟਰਗਲ ਕਰਨਾ ਪੈਂਦਾ, ਉਹਨਾਂ ਧੱਕੇ ਹੁੰਦਾ, ਧੱਕਾ ਹੁੰਦਾ, ਜਿੱਦਾਂ ਉਹਦੇ ਗਾਣੇ ਆਉਂਦੇ ਆ, ਨਹੀਂ ਆ ਪਾਉਂਦੇ, ਇਹਦੇ ਬਾਰੇ ਸਾਰੀ ਸਟੋਰੀ ਆ ਉਹਦੀ, ਜੱਦੋ ਜਹਿਦ ਦੀ ਸਟੋਰੀ ਆ।
ਬਿਲਕੁਲ, ਜਦੋਂ ਸਟਾਰਟਿੰਗ ਹੁੰਦੀ ਹੈ ਤੁਹਾਡਾ ਜਿਹੜਾ ਟ੍ਰੇਲਰ ਦੇ ਵਿੱਚ ਆਉਂਦਾ ਮੀਡੀਆ ਦਾ ਰੋਲ ਕੀਤਾ ਹੋਇਆ, ਤੇ ਅਸੀਂ ਚਾਹਾਂਗੇ ਤੁਸੀਂ ਉਹ ਜਿਹੜੀ ਲਾਈਨ ਬੋਲੀ ਹੋਈ ਹੈ ਮੀਡੀਆ ਜਿਹੜਾ ਤੁਸੀਂ ਬੋਲਿਆ, ਅਸੀਂ ਚਾਹਾਂਗੇ ਤੁਸੀਂ, ਅਸੀਂ ਮੀਡੀਆ ਤੋਂ ਹੈਗੇ ਆ, ਤਾਂ ਅਸੀਂ ਚਾਹਾਂਗੇ ਉਹ ਲਾਈਨ ਬੋਲੀ ਜਾਵੇ।
ਹਾਂ,
ਯਾਰ, ਹੁਣੇ ਬੋਲਾਂ?
ਹੁਣੇ ਬੋਲ ਦੋ, ਵਧੀਆ ਗੱਲ।
ਡਾਇਲੋਗ
ਯਾਰ, ਮੇਰੇ ਸਾਹਮਣੇ ਇੰਨੇ।
ਸ਼ੁਰੂਆਤ ਹੀ ਇਹਨਾਂ ਤੋਂ ਹੁੰਦੀ ਸ਼ਾਇਦ ਨਹੀਂ
ਤੁਸੀਂ ਮੀਡੀਆ ਦੇ ਸਟਾਈਲ 'ਚ ਫਿਲਮ ਦਾ ਕਹਿ ਦਿਓ ਜੋ ਆ ਰਹੀ ਆ 12 ਤਰੀਕ ਨੂੰ ਦਾ।
ਓਕੇ ਆ, ਮੈਂ ਫੜ ਕੇ ਬੋਲਣੀ ਹੈ ਇੱਕਦਮ ਇਦਾਂ।
ਹਾਂ, ਮੀਡੀਆ ਦੇ ਸਟਾਈਲ ਮੈਂ ਹਾਂ ਡੇਲੀ ਪੋਸਟ ਤੇ
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਅਦਿਤੀ ਆਰਿਆ ਤੇ ਸਾਡੀ ਫਿਲਮ ਆ ਰਹੀ ਹੈ 12 ਜਨਵਰੀ ਨੂੰ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਤੇ ਤੁਸੀਂ ਜ਼ਰੂਰ ਜਾ ਕੇ ਦੇਖਿਓ। ਤੇ ਮੈਂ ਇੱਕ ਨਿਊਜ਼ ਰਿਪੋਰਟਰ ਬਣੀ ਹਾਂ ਤੇ ਬਹੁਤ ਵਧੀਆ ਲੱਗ ਰਿਹਾ। ਸਤਿ ਸ਼੍ਰੀ ਅਕਾਲ।
ਸਹੀ ਗੱਲ, ਨਿਊਜ਼ ਰਿਪੋਰਟਰ ਬਣੇ, ਨਿਊਜ਼ ਰਿਪੋਰਟਰ ਦੀ ਫਿਰ ਕਿਹੜੀ ਜਿਹੜੀ ਵਧੀਆ ਚਲੋ ਗੱਲਾਂ ਲੱਗੀਆਂ ਕਿ ਜਿਹੜੀ ਸੱਚਾਈ ਹੈਗੀ ਹੈ ਤੁਸੀਂ ਇਹਦੇ 'ਚ ਬਿਆਨ ਕੀਤੀ ਹੈ।
ਯਾਰ, ਮੈਨੂੰ ਲੱਗਦਾ ਕਿ ਮੀਡੀਆ ਦੇ ਵਿੱਚ ਬਹੁਤ ਪਾਵਰ ਹੈ ਤੇ ਮੈਂ ਬਹੁਤ ਪਾਵਰਫੁਲ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਸੀਗੀ ਕਿ ਇੱਕ ਮੀਡੀਆ ਲਾਈਨ ਦੇ ਹੋਣ ਨਾਲ ਕਿ ਕਿੰਨਾ ਕੁਝ ਆਪਾਂ ਕਰ ਸਕਦੇ ਹਾਂ, ਲੋਕਾਂ ਤੱਕ ਪਹੁੰਚ ਸਕਦੇ ਹਾਂ, ਉਹਨਾਂ ਦੇ ਦਿਲ 'ਚ ਰਹਿ ਸਕਦੇ ਹਾਂ, ਕੋਈ ਵੀ ਮੈਸੇਜ ਦੁਨੀਆ ਦੇ ਵਿੱਚ ਮਤਲਬ ਛੱਡ ਸਕਦੇ ਹਾਂ ਤੇ ਇੱਕ ਬਹੁਤ ਵੱਡੀ ਪਾਵਰ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਧਿਆਨ ਨਾਲ ਇਸਤੇਮਾਲ ਕਰਨੀ ਚਾਹੀਦੀ ਹੈ।
ਤੁਸੀਂ ਤਾਂ ਚੌਥਾ ਥੰਮ ਬਣੇ ਹੋਏ ਯਾਰ, ਮਾੜੀ ਮੋਟੀ ਗੱਲ ਹੈ ਫਿਲਮ ਵਿੱਚ?
ਨਹੀਂ, ਬਿਲਕੁਲ, ਐਕਚੁਅਲੀ ਇਹ ਬਹੁਤ
ਮੀਡੀਆ ਚੌਥਾ ਥੰਮ ਮੰਨਿਆ ਜਾਂਦਾ
ਬਿਲਕੁਲ, ਹਾਂਜੀ।
ਇੰਪੋਰਟੈਂਟ ਰੋਲ ਹੈ ਇਹਨਾਂ ਦਾ, ਕਿਉਂਕਿ ਇਹਨਾਂ ਦੇ ਜ਼ਰੀਏ ਹੀ ਮੈਂ ਆਪਣੀ ਆਵਾਜ਼, ਜਿਹੜਾ ਮੇਰੇ ਨਾਲ ਪ੍ਰੋਬਲਮਸ ਹੋ ਰਹੀਆਂ, ਉਹ ਮੇਰੀ ਆਵਾਜ਼ ਬਣਿਆ ਹੈ, ਕਿਉਂਕਿ ਮੈਂ ਕਿਸੇ ਦੀ ਉਹ ਸਟੋਰੀ ਨਹੀਂ ਦੱਸਣੀ ਆਪਾਂ, ਬਟ ਇਹ
ਜੀ।
ਹਾਂ ਯਾਰ, we can't do that ਯਾਰ, we can't do that ਯਾਰ।
ਮੇਰਾ ਬਹੁਤ ਸਟਰੋਂਗ pillar ਨੇ ਫਿਲਮ 'ਚ ਮੇਰਾ। ਹਾਂ,
ਇੱਕ ਜਿਹੜਾ ਗਾਣਾ ਹੈਗਾ ਸੀ, ਅਸੀਂ ਤੁਹਾਡਾ ਗਾਣਾ, ਅੱਛਾ
ਇਹ ਬਾਲ ਕਿਉਂ ਖਰਾਬ
ਮੈਂ ਸੌਰੀ, ਉਹ ਵਾਲ ਆ ਗਏ, ਸੌਰੀ ਸੌਰੀ।
ਵਾਲ ਖਰਾਬ ਹੋ ਗਏ, ਕਰ ਲਓ, ਕਰ ਲਓ, ਸਹੀ। ਇੱਕ ਜਿਹੜਾ ਗਾਣੇ ਦੀ ਸ਼ੁਰੂਆਤ, ਮੇਲਾ ਗਾਣਾ ਹੈਗਾ, ਜਿਹੜੀ ਮੇਲੇ ਗਾਣੇ ਦੀ ਸ਼ੁਰੂਆਤ ਜਿਹੜੀ ਅਸੀਂ ਬਸ ਸਿਰਫ ਉਹ ਦੋ ਕੁ ਇੱਕ ਲਾਈਨ ਹੀ ਬਸ, ਬਾਕੀ ਲਾਈਨ ਤਾਂ ਅਸੀਂ ਸੁਣੀਆਂ ਸਾਰੀਆਂ, ਪਰ ਜਿਹੜੀ ਸ਼ੁਰੂਆਤ ਹੈਗੀ ਹੈ, ਬਾਕੀ ਸਾਰੇ YouTube ਤੇ ਮੇਲੇ ਲੱਗਦੇ।
ਹਾਂ, ਮੇਲੇ ਲੱਗਦੇ।
ਵੇਖੀ ਚੱਲ ਵਾਲਾ, ਹਾਂ, ਮੈਂ ਜ਼ਿਆਦਾ ਤਾਂ ਨਹੀਂ ਗਾ ਰਿਹਾ ਕਿਉਂਕਿ ਮੈਂ ਅੱਗੇ ਹਰ ਵਾਰੀ ਗਾਣੇ ਸੁਣਾ ਜਾਂਦਾ, ਫਿਰ YouTube ਤੇ ਨਹੀਂ ਦੇਖਦੇ ਇਹ।
ਹਾਂ
ਸੋ YouTube ਤੇ ਦੇਖਿਓ, ਬਟ ਜਿੰਨਾ ਕੁ ਹੁੰਦਾ। 1 2 3, ਵੇਖੀ ਚੱਲ ਵੇਖੀ ਚੱਲ ਓ ਬੱਲਿਆ, ਸਾਡੇ ਨਾਮ ਦੇ ਸਦਾਈ ਇੱਥੇ ਮੇਲੇ ਲੱਗਣੇ। ਓ ਵੇਖੀ ਚੱਲ ਵੇਖੀ ਚੱਲ ਓ ਬੱਲਿਆ, ਸਾਡੇ ਨਾਮ ਦੇ ਸਦਾਈ ਇੱਥੇ ਮੇਲੇ ਲੱਗਣੇ। ਆ ਗਾਣੇ ਦਾ ਮੈਂ ਕਹਿਣਾ ਚਾਹੂੰਗਾ, ਸੌਰੀ, ਕ੍ਰੈਡਿਟ ਜਿਨ੍ਹਾਂ ਦਾ ਬਣਦਾ ਉਹਨਾਂ ਨੂੰ ਜ਼ਰੂਰ ਦੇਣਾ। ਗੋਪੀ ਸਿੱਧੂ ਸਾਡੀ ਫਿਲਮ ਦੇ ਸਾਰੇ ਗਾਣੇ ਲਿਖੇ ਉਹਨੇ, ਬਹੁਤ ਘੈਂਟ ਰਾਈਟਰ ਮੁੰਡਾ।
ਬੜਾ ਬੜਾ ਰਿਚ ਜਿਹਾ ਜਿਹੜਾ ਮਿਊਜ਼ਿਕ ਲੱਗਿਆ, ਜਿਹੜਾ ਅਸੀਂ ਪੁਰਾਣੇ ਸਮੇਂ ਜਿੱਦਾਂ ਅਸੀਂ ਸੁਣਦੇ ਹੁੰਦੇ ਸੀ, ਪੂਰੇ ਸਟੇਜ ਲੱਗਦੇ ਸੀ, ਥੱਲੇ ਸੁਣ ਜਾਂਦੇ ਨੇ, ਉਹ ਮਿਊਜ਼ਿਕ ਲੱਗਿਆ ਸਾਨੂੰ ਤੇ ਉਦਾਂ ਦੀ ਸਾਰੀ ਜਿਹੜੀ ਉਹਦੀ ਇੱਕ
ਐਕਚੁਅਲੀ ਉਹ ਥੋੜਾ ਨਾ ਸੱਤਿਆ ਸਰ ਚਾਹੁੰਦੇ ਸੀਗੇ ਕਿ ਜਿੱਦਾਂ ਪੰਜਾਬ ਦਾ ਪੁਰਾਣਾ ਮਿਊਜ਼ਿਕ ਨਹੀਂ ਸੀ ਹੁੰਦਾ, ਪੌਪ ਕਲਚਰ ਜਿਹੜਾ ਹੁੰਦਾ ਸੀਗਾ, ਉੱਦਾਂ ਦਾ ਮਿਊਜ਼ਿਕ ਹੋਣਾ ਚਾਹੀਦਾ ਸੀਗਾ। ਔਰ ਜੈਦੇਵ ਸਰ ਨੇ ਲੱਕੀਲੀ ਬਹੁਤ ਘੈਂਟ ਕੰਮ ਕੀਤਾ ਔਰ ਮੇਰਾ ਸੁਪਨਾ ਪੂਰਾ ਹੋਇਆ।
ਐਗਜ਼ੈਕਟਲੀ,
ਮੈਨੂੰ ਬੜੀ ਦੇਰ ਦਾ ਚਾਹਵਾਨ ਸੀਗਾ ਮੈਂ ਕਿ ਜੈਦੇਵ ਕੁਮਾਰ ਜੀ ਨਾਲ ਮੈਂ ਕੰਮ ਕਰਾਂ, ਕਿਉਂਕਿ ਉਹਨਾਂ ਨੇ ਪਾਪਾ ਨਾਲ ਕੰਮ ਕੀਤਾ ਹੋਇਆ, ਗੁਰਦਾਸ ਜੀ ਨਾਲ ਕੀਤਾ ਹੋਇਆ, ਫਿਰ ਮਤਲਬ ਕੋਈ ਵੀ ਆਰਟਿਸਟ, ਲੈਜੈਂਡਰੀ ਆਰਟਿਸਟ ਨਾਮ ਲਓ, ਉਹਨਾਂ ਨਾਲ ਸਾਰਿਆਂ ਨਾਲ ਉਹਨਾਂ ਨੇ ਕੰਮ ਕੀਤਾ ਹੋਇਆ ਸੀਗਾ। ਸੋ ਮੇਰਾ ਇੱਕ ਸੁਪਨਾ ਹੁੰਦਾ ਨਾ ਕਿ ਯਾਰ ਕਾਸ਼ ਮੇਰਾ ਇੱਕ ਗਾਣਾ ਆਵੇ ਜੈਦੇਵ ਕੁਮਾਰ ਜੀ ਨਾਲ, ਉਹ ਆਇਆ and thanks to Jaidev sir.
ਉਹ ਰੌਕਸਟਾਰ, ਮਤਲਬ ਮੁੰਡਾ ਰੌਕਸਟਾਰ ਦੇ ਨਾਲ ਫਿਲਮ ਵਿੱਚ ਨਾਲੇ ਫਿਲਮ ਦੇ ਤੇ ਨਾਲੇ ਗਾਣੇ ਦੀ ਜਿਹੜਾ ਹੋਗਾ ਉਹ ਵੀ ਪੂਰਾ ਹੋ ਗਿਆ ਜੀ।
ਹਾਂ ਦੇਖੋ ਦੋਵੇਂ, ਹਾਂਜੀ।
ਦੋਵੇਂ ਚੀਜ਼ਾਂ ਪਰਮਾਤਮਾ ਦਿੰਦਾ ਕਿ ਨਾ ਛੱਪੜ ਫਾੜ ਕੇ ਦਿੰਦਾ ਹੈ।
ਸਹੀ ਗੱਲ ਹੈ, ਬਹੁਤ ਛੱਪੜ ਫਾੜ ਕੇ ਦਿੱਤਾ। ਇੱਕ ਤੇ ਡਾਇਰੈਕਟਰ ਇੰਨੇ ਵਧੀਆ, ਉੱਪਰੋਂ ਸਕ੍ਰਿਪਟ ਇੰਨੀ ਸੋਹਣੀ, ਉੱਪਰੋਂ ਟੀਮ ਦਾ ਤਾਂ ਕੀ ਕਹਿਣਾ।
ਵਾਹ, ਸੋਨੇ ਦਾ ਸੁਹਾਗਾ, ਵਾਹ ਵਾਹ ਵਾਹ,
ਵਾਹ ਵਾਹ।
ਇਹਨਾਂ ਨਾਲ
ਕੀ ਐਕਟਿੰਗ ਕਰ ਰਹਾ ਹੈ।
ਇਹਨਾਂ ਨੇ ਅਸੀਂ ਚਲੋ ਮੂਵੀ ਦੇ ਕਾਫੀ ਸਮਾਂ ਲੱਗਦਾ ਮੂਵੀ, ਜਦੋਂ ਸਾਰੀ ਮੂਵੀ ਟੇਕ ਹੁੰਦਾ, ਜਦੋਂ ਚੱਲਦੀ ਹੈ ਤਾਂ ਇਹ ਸ਼ਰਾਰਤਾਂ ਕਰਦੇ ਨੇ ਕਿ ਸ਼ਾਂਤ ਹੀ ਨੇ?
ਤੁਹਾਨੂੰ ਕੀ ਲੱਗਦਾ? ਤੁਹਾਨੂੰ ਕੀ ਲੱਗਦਾ?
ਤੁਹਾਨੂੰ ਕੀ ਲੱਗਦਾ?
ਮੇਰੇ ਹਿਸਾਬ ਦੇ ਨਾਲ ਤਾਂ ਲੱਗਦੇ ਨੇ ਜਿਵੇਂ ਮਾਸੂਮ ਜਿਹੇ ਬੰਦੇ ਹੁੰਦੇ ਨਾ, ਜਿਵੇਂ ਨਾ ਬੋਲਦੇ ਨਹੀਂ ਹੋਣੇ ਜ਼ਿਆਦਾ।
ਦੱਸ ਦੋ, ਸੱਚਾਈ ਦੱਸਿਓ, ਕੀ ਕਰਦੇ ਹੁੰਦੇ ਸੀ?
ਯਾਰ, ਇਸ ਮਾਸੂਮ ਚਿਹਰੇ ਦੇ ਪਿੱਛੇ ਇੱਕ ਬਹੁਤ ਸ਼ਰਾਰਤੀ ਬੱਚਾ ਛੁਪਿਆ ਹੋਇਆ।
ਡੈਵਲ।
ਨਹੀਂ ਨਹੀਂ, ਡੈਵਿਲ, ਇੱਕ ਬਹੁਤ ਸ਼ਰਾਰਤੀ ਬੱਚਾ ਛੁਪਿਆ ਹੋਇਆ।
ਨਹੀਂ, ਉਹ ਫਿਰ ਤੁਸੀਂ ਐਂ ਕਰੋ, ਫਿਰ ਮੀਡੀਆ ਦੇ ਹਿਸਾਬ ਨਾਲ ਦੱਸੋ, ਤੁਸੀਂ ਇੱਕ ਮੀਡੀਆ ਦੇ ਬਣੇ ਹੋ, ਉਸ ਹਿਸਾਬ ਨਾਲ ਦੱਸੋ ਜਿਵੇਂ ਉਹ
गौर से देखिए इस मासूम चेहरे पर, इसके चेहरे पे नहीं जाना।
अच्छा, मैं <clears throat> गौर से देखिए इस मासूम चेहरे पे, इस चेहरे के पीछे है एक मासूम सा शरारती बच्चा जिसको मलाई खाना बहुत पसंद है। अपने घरों की मलाई सारे छुपा के रखा करो।
ਬਿੱਲਾ, ਬਿੱਲੇ ਦਾ ਬਿੱਲਾ ਕਹਿ ਸਕਦੇ ਅਸੀਂ ਬਈ, ਬਿੱਲਾ ਤਾਂ ਨਹੀਂ ਤੁਸੀਂ
ਐਕਚੁਅਲੀ ਯਾਰ, ਮੈਂ ਤੁਸੀਂ ਇੰਨੀ ਮਲਾਈਆਂ ਖਾਧੀਆਂ ਯਾਰ। ਆਈ ਮੀਨ ਲਾਈਕ ਸਾਡੇ ਨਾ ਮਤਲਬ ਸੈੱਟ ਤੇ ਮਲਾਈ ਆਉਂਦੀ ਸੀਗੀ and he used to make malai toast for everybody.
ਦੁੱਧ ਦੀ ਰਾਖੀ ਬਿੱਲੇ ਵਾਲੀ ਗੱਲ ਕਰਦੀ ਫਿਰ।
ਬਸ ਬਸ ਬਸ, ਉਹੀ ਉਹੀ, ਦੁੱਧ ਦੀ ਰਾਖਾ ਬਿੱਲਾ ਕਰੂ ਤੇ ਬਿੱਲਾ ਤਾਂ ਪੀਜੂ।
ਹੁਣ ਚਲੋ ਅਸੀਂ ਫਿਲਮ ਦੀ ਗੱਲ ਕਰਦੇ ਹਾਂ। ਫਿਲਮ ਦੇ ਵਿੱਚ ਜਿਹੜਾ ਜੋ ਇੱਕ ਗਾਇਕ ਵਾਸਤੇ ਉਹਦੇ ਜਿਹੜੇ ਗਾਣੇ ਹੁੰਦੇ ਨੇ, ਲਿਰਿਕਸ ਬੜੀ ਅਹਿਮ ਹੁੰਦੇ, ਜਿੰਨਾ ਲਿਖਿਆ ਹੁੰਦਾ ਰਾਈਟਰ ਵਾਸਤੇ ਸਭ ਤੋਂ ਹੁੰਦਾ। ਰਾਈਟਰ ਬਹੁਤ ਸੋਚਦਾ ਜਦੋਂ ਲਿਖਦਾ, ਤੁਸੀਂ ਵੀ ਲਿਖਦੇ ਹੋ, ਉਹ ਚੀਜ਼ ਚੋਰੀ ਹੋ ਜਾਂਦੀ ਹੈ। ਤੁਸੀਂ ਉਸ ਫਿਲਮ ਨੂੰ ਨਿਭਾਇਆ ਕਿ ਉਹ ਫਿਲਮ ਤੋਂ ਬਾਅਦ ਉਸ ਨੂੰ ਜਸਟਿਸ ਮਿਲਣਾ ਚਾਹੀਦਾ। ਉਹ ਫਿਲਮ ਦਾ ਅਸੀਂ ਮੇਨ ਗੱਲਬਾਤ ਕਰਨਾ ਚਾਹੁੰਦੇ
ਹਾਂ ਰਾਈਟਰ ਸਾਹਿਬ, ਰਾਈਟਰ ਸਾਹਿਬ ਇੱਧਰ ਆਓ। ਰਾਈਟਰ ਸਾਹਿਬ ਨੂੰ ਆ ਯਾਰ ਗੋਪੀ, ਸਾਡਾ ਰਾਈਟਰ ਥੋੜੀ ਪਿੱਛੇ ਰਹਿਣਾ ਚਾਹੀਦਾ।
ਕੀ ਬਾਤ ਹੈ! ਇਹ
ਹਾਂ।
ਆ ਜਾ
ਨਾ ਵੀ ਸੋਹਣਾ ਹੈ,
ਸਪੈਸੀਫਿਕਲੀ weight lose ਕਰਕੇ ਵੀ ਆਏ ਹੈ ਤੇ ਬਹੁਤ ਜ਼ਰੂਰੀ ਹੈ।
ਆ ਜਾ। ਸਪੈਸ਼ਲੀ ਲੂਜ਼ ਕਰਕੇ ਆਇਆ weight ਮੁੰਡਾ।
ਫੇਸ ਘੱਟ
ਹਾਂ, ਜੌ ਲਾਈਨ ਕੱਢ ਕੇ ਆਏ।
ਹਾਂ, ਜੌ ਲਾਈਨ ਕੱਢ ਕੇ। ਐਕਚੁਅਲੀ ਆਦਿਤੀ ਨੂੰ ਨਾ ਇਹ ਦਿਲੋਂ ਨਹੀਂ ਨਹੀਂ, ਮਜ਼ਾਕ ਕਰ ਰਿਹਾ।
ਨੋ,
ਬਾਈ ਤਾਂ ਚਲੀ ਗਿਆ ਯਾਰ।
ਨਹੀਂ ਨਹੀਂ ਨਹੀਂ, ਓਏ ਮਜ਼ਾਕ ਕਰ ਰਿਹਾ ਸੀ ਭਰਾਵਾ, ਮੈਂ ਮਜ਼ਾਕ ਕਰ ਰਿਹਾ ਸੀ।
ਨਹੀਂ
ਆ ਜਾ, ਆ ਜਾ।
ਸਾਡਾ ਬਹੁਤ ਭਰਾ ਭੈਣ ਵਾਲਾ ਪਿਆਰ ਹੈ।
ਨਹੀਂ, ਬੜੇ ਭਲਾ ਮਾਸ ਬੰਦੇ ਨੇ ਇਹ ਨੇ ਬੰਦੇ ਭਲਾ ਮਾਸ ਹੈ।
ਇਹ ਸਾਡਾ ਬਹੁਤ ਪਿਆਰਾ ਭਰਾ।
ਹਾਂਜੀ
ਗਾਣੇ ਬਾਰੇ ਦੱਸੋ। ਸੌਰੀ, ਕੁਐਸਚਨ ਦੁਬਾਰਾ ਪੁੱਛੋ ਤੁਸੀਂ।
ਹਾਂਜੀ।
ਮਤਲਬ ਇਹ ਤੁਸੀਂ ਰਾਈਟਰ ਹੈਗੇ ਹੋ, ਜਦੋਂ ਇਹ ਜਿਵੇਂ ਫਿਲਮ ਦਿਖਾਈ ਗਈ ਹੈ ਕਿ ਗਾਣਾ ਚੋਰੀ ਹੋ ਜਾਂਦਾ, ਇੱਕ ਰਾਈਟਰ ਵਾਸਤੇ ਉਸਦੇ ਜਿਹੜੇ ਲਿਰਿਕਸ ਹੁੰਦੇ ਨੇ ਬੜੇ ਅਹਿਮ ਹੁੰਦੇ ਨੇ। ਰਾਤਾਂ ਜਾਗ ਜਾਗ ਕੇ ਉਹ ਗਾਣਿਆਂ ਦੀ ਜਿਹੜੀਆਂ ਲਾਈਨਾਂ ਯਾਦ ਹੁੰਦੀਆਂ ਨੇ, ਫਿਰ ਲਿਖੇ ਜਾਂਦੇ ਨੇ। ਜਦੋਂ ਚੋਰੀ ਹੋ ਜਾਂਦੇ ਫਿਰ ਦਿਲ ਤੇ ਕੀ ਗੁਜ਼ਰਦਾ ਹੈ?
ਫੀਲ ਇੱਦਾਂ ਦਾ ਹੁੰਦਾ ਜਦੋਂ ਤੁਹਾਡੇ ਕੋਈ ਦਿਲ ਦੇ ਕਰੀਬ ਕੋਈ ਚੀਜ਼ ਹੁੰਦੀ ਹੈ, ਉਹ ਤੁਹਾਡੇ ਤੋਂ ਦੂਰ ਹੋ ਜਾਏ ਜਾਂ ਕੋਈ ਉਹਨੂੰ ਦੂਰ ਕਰ ਦੇ ਭੜਕਾ ਕੇ। ਕੋਈ ਵੀ ਚੀਜ਼ ਤੁਹਾਡੇ ਕੋਈ ਯਾਰ ਦੋਸਤ ਕੁਛ ਵੀ, ਜਦੋਂ ਉੱਦਾਂ ਦਾ ਤੁਹਾਡੇ ਨਾਲ ਫੀਲ ਹੋਇਆ, ਸਮਝ ਲਓ ਗੀਤਕਾਰ ਨਾਲ ਵੀ ਉੱਦਾਂ ਦਾ ਫੀਲ ਹੁੰਦਾ ਜਦੋਂ ਗੀਤ ਚੋਰੀ ਹੋ ਜਾਂਦਾ ਹੈ।
ਹੁਣ ਅਸੀਂ ਪੰਜਾਬੀ 'ਚ ਕੀ ਕਹਿ ਦਈਏ?
ਇੱਕ ਜਿੱਦਾਂ ਦਾ ਜਿਸਮ ਦਾ ਹਿੱਸਾ ਨਿਕਲ ਜਾਂਦਾ।
ਤੁਸੀਂ ਥੋੜੀ ਤੁਸੀਂ ਜੀ ਜੀ ਤੁਸੀਂ ਪੰਜਾਬੀ ਥੋੜੀ ਐਗਜ਼ਾਮਪਲ ਹੋਰ ਵੀ ਦੇ ਸਕਦੇ ਹੋ ਕੋਈ?
ਹਾਂ, ਮੈਂ ਉਹੀ, ਇਹ ਵੀ ਪੰਜਾਬੀ ਆ, ਇਹ ਥੋੜਾ
ਨਹੀਂ ਉਹ
ਬੈਕ ਆਫ the camera ਰਹਿਣ ਵਾਲਾ ਬੰਦਾ, ਸ਼ਾਇ ਆ, ਸ਼ਾਇ ਨੇਚਰ ਆ, ਕੈਮਰਾ ਸ਼ਾਇ ਆ।
ਹਾਲੇ ਥੋੜੇ ਸ਼ਾਈ ਨੇ ਇਹ, ਕੈਮਰਾ ਸ਼ਾਈ ਨੇ ਇਹ।
ਬਟ ਇਹੀ ਹੁੰਦਾ ਕਿ ਭਾਜੀ ਦੇਖੋ, ਜਿੱਦਾਂ ਮਾਂ ਆਪਣੇ ਬੱਚਿਆਂ ਨੂੰ ਪਾਲਦੀ ਆ, ਪੋਸਦੀ ਆ, ਫਿਰ ਉਹ ਬੱਚਾ ਤੁਹਾਡੀ ਕਦਰ ਨਾ ਕਰੇ ਜਾਂ ਇੱਦਾਂ ਹੋਵੇ, ਉਹ ਜੋ ਫੀਲਿੰਗ ਆਉਂਦੀ ਆ ਨਾ, ਉਹੀ ਇੱਦਾਂ ਹੁੰਦੀ ਆ ਕਿ ਯਾਰ ਮੈਂ ਆਪਣੇ ਗਾਣੇ ਨੂੰ ਇੱਦਾਂ ਪਾਲਿਆ ਪੋਸਿਆ ਤੇ ਚੱਕ ਕੇ ਕੋਈ ਹੋਰ ਲੈ ਗਿਆ, ਤੇ ਉਹ ਸਿਸਟਮ ਆ।
ਬਿਲਕੁਲ ਬਈ ਯਾਰ, ਮੈਂ ਤੁਹਾਡੇ ਪਿੱਛੇ ਤੁਸੀਂ ਮੂਵੀ ਤੇ ਆਏ ਤੇ ਵਾਲੀ ਪਾਈ, ਸਾਨੂੰ ਕੋਕਾ ਪਾਇਆ ਨਾ, ਇਹ ਸ਼ੌਂਕ ਹੈ ਕਿ ਮਤਲਬ ਚੇਂਜ ਕਰ ਕਰਕੇ ਇਹ ਸ਼ੌਂਕ ਕਿਵੇਂ? ਪਹਿਲਾਂ ਤੇ ਇਹ ਜਾਣਨਾ ਚਾਹਾਂਗਾ।
ਯਾਰ, ਇਹ ਯੂਵੀ ਜੀ ਨੇ ਸਟਾਈਲ, ਟ੍ਰੈਂਡ ਸਾਰਾ ਕੁਝ ਅੱਗੇ ਲੈ ਕੇ ਜਾਂਦੇ। This is the new trend.
ਨਹੀਂ ਨਹੀਂ, actually Mansi ਨੂੰ ਪਸੰਦ ਆ ਇਹ ਫੈਸ਼ਨ। ਮੈਂ ਦੋ, ਮੇਰੇ ਵਾਈਫ, 2 ਸਾਲ ਪਹਿਲਾਂ ਵੀ ਕਰਾਇਆ ਸੀ ਮੈਂ, ਫਿਰ ਲਾਤਾ ਸੀਗਾ ਡੈਡੀ ਤੋਂ ਡਰਦੇ ਨੇ ਮੈਂ, ਕਿਉਂਕਿ ਉਹਨਾਂ ਦੇ ਸਾਹਮਣੇ ਤਾਂ ਫਿਰ ਹੁਣ ਮੈਂ ਦੱਸਣਾ ਨਹੀਂ ਉਹਨਾਂ ਨੂੰ, ਸੌਰੀ ਡੈਡੀ। ਤੇ ਉਹ ਫਿਰ ਮਾਨਸੀ ਤੇ ਮੈਂ ਇੱਕ ਦਿਨ ਕਿਸੇ ਜੁਐਲਰੀ ਸ਼ਾਪ ਤੇ ਸੀਗੇ ਗਏ, ਜੁਐਲਰੀ ਲੈਣੀ ਸੀਗੀ ਕੋਈ, ਤੇ ਉਹ ਕਹਿੰਦੀ ਯਾਰ ਉਹ ਬਹੁਤ ਸੋਹਣਾ ਲੱਗਦਾ ਹੁੰਦਾ ਸੀ। ਮੈਂ ਕਿਹਾ ਪਾ ਲਈਏ? ਕਹਿੰਦੀ ਪਾ ਲਾ। ਮੈਂ ਕਿਹਾ ਫਿਰ ਪਾ ਲੈਂਦੇ ਹਾਂ। ਬਸ ਫਿਰ ਪਾ ਲਿਆ ਆਪਾਂ।
ਅਦਿਤੀ, ਜਿੰਨੀ ਫਿਟਨੈਸ ਦੀ ਗੱਲ ਕਰੀਏ, ਚਲੋ ਹੁਣ ਇਹ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਹੋਣੇ ਕਹਿੰਦੇ ਨੇ ਬਾਈ ਦੀ ਫਿਟਨੈਸ ਵੀ ਤੇ ਤੁਸੀਂ ਵੀ ਕਮਾਲ ਹੈ। ਇੰਨੀ ਫਿਟਨੈਸ ਵਾਸਤੇ ਥੋੜਾ ਦੱਸੋ ਵੀ ਕਰਨਾ ਕੀ ਪੈਂਦਾ ਹੈ?
ਦੱਸੋ ਜੀ।
ਗੋਲ ਗੋਲ ਗੱਪੇ ਜਾਂ ਕੋਈ ਚੀਜ਼ਾਂ ਹੈ?
ਮੂੰਹ ਬੰਦ ਰੱਖਣਾ ਪੈਂਦਾ ਬਸ,
ਓ ਨੋ, ਬਸ ਯਾਰ, ਚੇਪੀ ਲਾ ਕੇ ਰੱਖਣੀ ਪੈਂਦੀ ਹੈ, ਕੁਝ ਨਹੀਂ ਖਾਣਾ ਪੈਂਦਾ, ਬਸ ਸਿੱਧਾ ਘਰੇ ਜਾਓ, ਉਬਲਿਆ ਹੋਇਆ ਖਾਣਾ ਖਾਓ ਤੇ ਵਾਪਸ ਆ ਜਾਓ ਕੰਮ ਤੇ।
ਅੱਛਾ ਜੀ ਬਾਈ, ਆਪ ਹੈਂ?
ਮਤਲਬ ਥੋੜਾ ਜ਼ੁਬਾਨ ਤੇ ਕੰਟਰੋਲ ਰੱਖਣਾ ਪੈਂਦਾ, ਬੋਲਣ ਲਈ ਵੀ ਔਰ ਖਾਣ ਵਾਲਾ ਵੀ, ਦੋਵਾਂ ਚੀਜ਼ਾਂ ਦੇ।
ਰੱਖਿਆ ਜਾਂਦਾ ਫਿਰ ਜਦੋਂ ਕਈ ਵਾਰੀ ਕੁੜੀਆਂ ਦਾ ਬੜਾ ਸ਼ੌਂਕ ਹੁੰਦਾ ਗੋਲ ਗੱਪੇ ਰੇਹੜੀ ਦੇਖੀ, ਨਹੀਂ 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 ਨਹੀਂ, ਮੋੜ ਦੋ ਵੀ ਇੱਥੋਂ ਹੀ ਮੋੜ ਦੇ, ਨਾ ਮੁੜੇ ਘਰੇ ਕਲੇਸ਼ ਪੈ ਜਾਣੇ ਨੇ।
ਯਾਰ, ਇਹ ਔਖਾ ਹੀ ਹੈ, ਬਹੁਤ ਔਖਾ ਕੰਮ ਹੈ ਯਾਰ, ਪਰ ਚਲੋ ਹੁਣ ਆਪਾਂ ਫਿਲਮਾਂ 'ਚ ਕੰਮ ਕਰ ਰਹੇ ਹਾਂ, ਹੁਣ ਤੇ ਰੱਖਣਾ ਪੈਣਾ ਹੀ ਹੈ।
ਅੱਛਾ, ਅੱਜ ਤੋਂ 3 ਦਿਨ ਪਹਿਲਾਂ ਅਦਿੱਤੀ ਥੋੜੀ ਗੋਲ ਗੋਲ ਗੱਪਾ ਜਿਹਾ ਹੋ ਗਈ ਸੀਗੀ।
ਮੈਂ ਦੇਖਿਆ ਤੁਹਾਡੇ ਗਾਣਿਆਂ 'ਚ ਥੋੜੀ ਉੱਥੇ ਮੋਟੇ ਸੀ, ਹੁਣ ਪਤਲੇ ਹੋ ਗਏ ਨਾ।
ਮੈਂ ਉਹੀ ਮੈਂ ਕਿਹਾ ਯਾਰ 2 ਦਿਨਾਂ 'ਚ ਕਿੱਦਾਂ ਇੰਨਾ ਪਤਲਾ ਹੋ ਗਿਆ ਫੇਸ? मैम, आप प्लीज़ बताएंगे? अभी तक बताया नहीं आपने मुझे।
ਇਹ ਸੱਚਾਈ ਹੈ, ਮੈਂ ਤੁਹਾਨੂੰ ਹੁਣੇ ਦੇਖ ਹਟਿਆ, ਮੈਂ ਦੇਖਿਆ ਪਹਿਲਾਂ ਇਹ ਲੱਗ ਨਹੀਂ ਰਿਹਾ ਤੇ ਅੱਜ ਕੁਝ ਲੱਗ ਹੀ ਹੋ ਰਹੇ ਨੇ।
ਹਾਂ,
ਯਾਰ, ਇਹ ਰਾਜ਼ ਹੀ ਰਹੇਗਾ, ਇਹ ਕਿਸੇ ਤੱਕ ਨਹੀਂ ਪਹੁੰਚੇਗਾ, ਇਹ ਮੇਰਾ।
ਕੀ ਇੰਟੀਮੀਡੀਏਟ ਫਾਸਟਿੰਗ ਕੀ ਕਹਿੰਦੇ ਉਹਨਾਂ ਨੂੰ? ਕੀ ਨਹੀਂ ਉਹਦਾ ਕੀ ਕੁਛ ਹੁੰਦਾ ਇਦਾਂ ਹੁੰਦਾ ਕਿ ਇੰਟੀ ਇੰਟੀਮੀਡੀਏਟ ਮੈਨੂੰ ਆਪ ਨਹੀਂ ਕਿਸੇ ਨੂੰ ਪਤਾ।
ਨਹੀਂ, ਮੈਂ ਇਹੋ ਜਿਹਾ ਕੁਝ ਨਹੀਂ ਕੀਤਾ। ਇੰਟੀਮੀਡੇਟ ਫਾਸਟਿੰਗ ਆ, ਇੰਟੀਮੀਡੇਟ ਯਾਰ, ਮੈਂ ਵੀ ਗਲਤ ਬੋਲ ਰਹੀ ਹਾਂ। Intermediate, yes, fasting, yes.
Intermediate Fast.
ਨਾਲੇ ਹੁਣ ਇਹ ਮੀਡੀਆ 'ਚ ਹੈਗੇ ਨੇ, ਥੋੜਾ ਥੋੜਾ ਲੋਕਾਂ ਤੁਹਾਨੂੰ ਸੱਚ ਦੱਸਣਗੇ, ਆਪਦੇ ਅੰਦਰ ਜਿਹੜੀਆਂ ਗੱਲਾਂ ਹੈਗੀਆਂ, ਭਾਵਨਾਵਾਂ ਉਹਨਾਂ ਦੇ ਅੰਦਰ ਰੱਖਣਗੇ।
ਤੁਸੀਂ ਵੀ ਕਰਿਆ ਕਰੋ। ਸੌਰੀ, ਮਜ਼ਾਕ ਕਰ ਰਿਹਾ। Sorry, sorry, sorry,
ਤੇ ਹੁਣ ਅਸੀਂ
but you look cute.
ਯਾ,
ਬਿਲਕੁਲ ਮੂਵੀ ਬਾਰੇ ਅਸੀਂ ਜਾਨਣਾ ਚਾਹਾਂਗੇ। ਹੁਣ ਜਿਹੜੀ ਮੂਵੀ ਆ ਰਹੀ 12 ਤਰੀਕ ਨੂੰ, ਇੱਕ ਵੱਡਾ ਤੋਹਫਾ ਨਵੇਂ ਸਾਲ ਤੇ। ਅਸੀਂ ਕਹਿੰਦੇ ਹਾਂ ਕਿ ਜਿਵੇਂ ਤੁਹਾਡੇ ਪਾਪਾ ਜੀ ਕਹਿ ਰਹੇ ਸੀ, ਸਾਡੇ ਸਮੇਂ ਸਿਨੇਮਾ ਕੁਝ ਹੋਰ ਹੁੰਦਾ ਸੀ, ਲੋਕ ਟਰਾਲੀਆਂ ਟਰੈਕਟਰਾਂ ਤੇ ਆਉਂਦੇ ਹੁੰਦੇ ਸੀ ਦੇਖਣ, ਤੇ ਅਸੀਂ ਵੀ ਚਾਹਾਂਗੇ ਕਿ ਉਸੇ ਤਰ੍ਹਾਂ ਹੀ ਲੋਕ ਪੂਰੇ ਖੁੱਲ੍ਹ ਕੇ ਪੂਰੇ ਨਾਲ ਰਿਸ਼ਤੇਦਾਰਾਂ ਨੂੰ ਲੈ ਕੇ ਆਉਣ ਮੂਵੀ ਦੇਖਣ, ਮੁੰਡਾ ਰੌਕ ਸਟਾਰ ਹੈ।
Thank you ਜੀ, thank you so much ਭਾਜੀ।
ਬਸ ਇਹੀ ਅਪੀਲ ਹੈ, ਤੁਸੀਂ ਮੂਵੀ ਦੇਖ ਕੇ ਆਓ ਐਕਚੁਅਲੀ, ਕਿਉਂਕਿ ਸਾਡਾ ਨਵਾਂ ਸਾਲ ਲੋਹੜੀ ਤੇ ਹੁੰਦਾ ਜੇ ਆਪਾਂ ਪੁਰਾਣੇ ਕੈਲੰਡਰ ਦੇਖੀਏ, ਤੇ ਇਹੀ ਸਾਡਾ ਮੇਨ ਰੀਜ਼ਨ ਹੈ ਕਿ ਅਸੀਂ ਪੰਜਾਬੀ ਕੈਲੰਡਰ ਦੇ ਹਿਸਾਬ ਨਾਲ ਨਵੇਂ ਸਾਲ ਤੇ ਇੱਕ ਬਹੁਤ ਖੂਬਸੂਰਤ ਫਿਲਮ ਲੈ ਕੇ ਆ ਰਹੇ ਹਾਂ ਜਿਹਦੇ ਵਿੱਚ ਸਭ ਕੁਝ ਹੈ।
ਹਾਂ,
ਇੰਨੀ ਕਿਊਟ ਕੁੜੀ ਕਹਿ ਰਹੀ, ਹੁਣ ਤਾਂ ਬਈ ਦੇਖਣੀ ਪੈਣੀ। ਦਰਸ਼ਕਾਂ ਨੂੰ ਵੀ ਕਹਿ ਦਿੰਦਾ ਵੀ ਹੁਣ ਦਿਲ ਨਾਲ ਹੁਣ ਦੱਸ ਦਿੰਦੇ ਹਾਂ, ਵੈਸੇ ਤਾਂ ਮੇਰਾ ਹੋਇਆ ਵਿਆਹ ਦਾ,
ਤੁਹਾਡਾ ਵਿਆਹ ਹੋ ਗਿਆ? ਭਾਬੀ ਦੇਖ ਲਓ, ਭਾਬੀ ਜੀ ਦੇਖੋ, he is being naughty now.
ਮੇਰੀ ਇੱਕ ਛੋਟੀ ਬੱਚੀ ਵੀ, ਚਲੋ ਹੁਣ ਮੈਂ ਦੱਸ ਦਿੰਦਾ, ਕੁਦਰਤ ਨਾਮ ਦਾ, ਕੁਦਰਤ।
ਮੇਰੀ ਵੀ ਉਹਦੀ ਪਹਿਲੀ ਲੋਹੜੀ ਮਨਾਉਣੀ ਐਤਕੀ ਅਸੀਂ।
ਅੱਛਾ, ਸਾਡੀ ਪਹਿਲੀ ਹੈ,
ਅਰੇ ਮਿਜ਼ਰਾਬ ਮੇਰੀ ਬੇਟੀ
ਕੀ ਬਾਤ ਹੈ, ਕੀ
ਨਾਮ
ਦਾ ਨਾਮ
ਬਾਤ ਹੈ!
ਹੈ ਕੁਦਰਤ, ਨਾਮ ਰੱਖਿਆ ਗਿਆ ਹੈ
ਕੁਦਰਤ।
ਤੁਹਾਨੂੰ ਦੋਨਾਂ ਨੂੰ ਮੁਬਾਰਕਾਂ ਯਾਰ।
ਸਾਡਾ ਭਾਜੀ ਮੁਬਾਰਕ ਆਪਾਂ ਨੂੰ, ਆਪਾਂ ਬੇਟੀ ਭਰਾ ਹੋ ਗਏ ਦੋਵੇਂ।
ਜੀ। ਬਿਲਕੁਲ। ਸੋ ਇੱਕ ਆਖਰੀ ਸੁਨੇਹਾ ਤੇ ਇੱਕ ਛੋਟਾ ਜਿਹਾ ਆਖਰੀ ਆਪਾਂ ਗਾਣੇ ਨਾਲ ਜਿਹੜੀ ਐਂਡਿੰਗ ਕਰਾਂਗੇ, ਤੇ ਇੱਕ ਬਸ ਉਸ ਤੋਂ ਬਾਅਦ ਦਰਸ਼ਕਾਂ ਨੂੰ ਮੂਵੀ ਦੇ ਲਈ।
ਬਸ ਇਹੀ ਕਹਿਣਾ ਚਾਹਾਂਗੇ ਜੀ, thank you so much, ਤੁਸੀਂ ਹਮੇਸ਼ਾ ਬਹੁਤ ਪਿਆਰ ਦਿੰਦੇ ਹੋ ਐਂਡ ਇਸ ਵਾਰੀ ਵੀ need your love and support. 12 ਤਰੀਕ ਨੂੰ ਫਿਲਮ ਆ ਰਹੀ ਆ ਮੁੰਡਾ ਰੌਕਸਟਾਰ। ਅਸੀਂ ਬਹੁਤ ਬਹੁਤ ਮਿਹਨਤ ਕੀਤੀ ਆ, ਆਦਿਤੀ ਨੇ ਮੇਰੇ ਨਾਲ, ਨਾਜ਼ਿਮ ਹੈ, ਮੁਹੰਮਦ ਨਾਜ਼ਿਮ, ਸਤਿਆਜੀਤ ਪੁਰੀ ਸਰ ਨੇ ਡਾਇਰੈਕਟ ਕੀਤੀ ਆ, ਸੰਜੇ ਜਲਾਨ ਜੀ ਨੇ ਪ੍ਰੋਡਿਊਸ ਕੀਤੀ ਆ। ਸੋ ਤੁਹਾਡੀਆਂ ਬਲੇਸਿੰਗਸ ਔਰ ਪਿਆਰ ਦੀ ਲੋੜ ਆ ਜੀ। ਲੋਹੜੀ ਮਨਾਓ ਜਸ਼ਨ ਨਾਲ, ਮੁੰਡਾ ਰੌਕਸਟਾਰ।
ਬਿਲਕੁਲ ਬਿਲਕੁਲ। ਸੋ ਇਸੀ ਸਾਡੇ ਨਾਲ ਅਦਿੱਤੀ ਆਰਿਆ ਜੀ ਤੇ ਯੁਵਰਾਜ ਹੰਸ, ਜਿਨ੍ਹਾਂ ਦੀ ਮੂਵੀ ਆ ਰਹੀ ਹੈ ਨਵੇਂ ਸਾਲ ਦੇ ਵਿੱਚ, 12 ਤਰੀਕ 12 ਜਨਵਰੀ ਨੂੰ ਆ ਰਹੀ, ਤਾਂ ਸਾਰੇ ਅਸੀਂ ਸਰੋਤਿਆਂ ਨੂੰ ਕਹਾਂਗੇ ਕਿ ਜਰੂਰ ਇਸ ਮੂਵੀ ਦੇਖੋ। ਟ੍ਰੇਲਰ ਲਾਂਚ ਹੋ ਚੁੱਕਿਆ ਹੈ, ਬਹੁਤ ਹੀ ਸੋਹਣਾ ਟ੍ਰੇਲਰ ਸੀ ਦੇਖਿਆ ਤੇ ਸ਼ਾਇਦ ਤੁਹਾਨੂੰ ਵੀ ਬਹੁਤ ਪਸੰਦ ਆਏਗਾ। ਸੋ ਜੁੜਿਓ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।